ਤੇ ਫਿਰ
Bhagwant Mann ਬਹੁਤ ਵਧੀਆ ਮੁੱਖ ਮੰਤਰੀ ਆ ਜੀ, ਪਹਿਲੇ ਨੰਬਰ ਦੀ ਸਰਕਾਰ ਆ ਇਹ।
ਪਹਿਲੇ ਨੰਬਰ ਤੇ ਸਰਕਾਰ ਹੈ ਜੀ,
ਆਮ ਆਦਮੀ ਪਾਰਟੀ।
ਜਿਹੜੇ ਨੇ ਤਿੰਨ ਦੋ
ਹਾਂਜੀ।
ਜਿਹੜੀ ਇਹ ਆ ਗਈ ਭਗਵੰਤ ਸਰਕਾਰ ਆ, ਕੰਮ ਕਰਦੀ ਆ, ਪਰ ਇਹਦੇ ਨਾਲ ਸਾਡਾ ਵਿਰੋਧ ਖਨੌਰੀ ਬਾਰਡਰ ਵਾਲਾ ਹੈ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਜਗਰਾਉਂ 'ਚ ਅਸੀਂ ਮੌਜੂਦ ਹਾਂ। ਅਸੀਂ ਲੁਧਿਆਣਾ ਤੋਂ ਨਿਕਲੇ ਸੀ ਤੇ ਰਾਹ 'ਚ ਵੇਖਿਆ ਕਿ ਕਿਸਾਨ ਜੋ ਨੇ ਇਹ ਵੱਡੀ ਗਿਣਤੀ 'ਚ ਇੱਥੇ ਮੌਜੂਦ ਨੇ। ਬੱਸਾਂ, ਗੱਡੀਆਂ, ਟੈਂਪੂ ਟਰੈਵਲਰ, ਇਹਨਾਂ 'ਚ ਕਿਸਾਨ ਸਵਾਰ ਹੋ ਕੇ ਨਿਕਲੇ ਹੋਏ ਨੇ। ਕਿੱਧਰ ਲਈ ਨਿਕਲੇ ਨਿਕਲੇ ਨੇ ਤੇ ਦੋ ਹਜ਼ਾਰ ਚੌਵੀ 'ਚ ਕਿਸਾਨ ਕਿੱਧਰਲੇ ਪਾਸੇ ਭੁਗਤੇਗਾ? ਕਿਸਾਨਾਂ ਦੇ ਵਿਰੋਧ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਬੀਜੇਪੀ ਲੀਡਰਾਂ ਨੂੰ ਘੇਰ ਰਹੇ ਨੇ, ਆਮ ਆਦਮੀ ਪਾਰਟੀ ਵਾਲਿਆਂ ਨੂੰ ਸਵਾਲ ਪੁੱਛ ਰਹੇ ਨੇ। ਇਹ ਜਿਹੜੀ ਗੱਡੀ ਹੈ ਇਹ ਮੂਸੇ ਪਿੰਡ ਤੋਂ ਆਈ ਹੈ, ਮਾਨਸਾ ਜ਼ਿਲ੍ਹੇ 'ਚ ਪੈਂਦਾ ਹੈ ਮੂਸਾ ਪਿੰਡ। ਹਾਲਾਂਕਿ ਇਸ ਦੇ ਬਾਰੇ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ, ਸਿੱਧੂ ਮੂਸੇਵਾਲਾ ਦਾ ਪਿੰਡ ਹੈ। ਤੇ ਤੁਸੀਂ ਦੱਸੋ ਫਿਰ ਇਸ ਵਾਰ ਦੋ ਹਜ਼ਾਰ ਚੌਵੀ 'ਚ ਕੀ ਲੱਗਦਾ ਹੈ, ਕਿੱਧਰ ਭੁਗਤ ਰਿਹਾ ਕਿਸਾਨ?
ਅਸੀਂ ਤਾਂ ਭਾਈ ਪਾ ਰਹੇ ਆਂਗੇ ਨੋਟਾ 'ਚ ਵੋਟ, ਕਿਸੇ ਨੂੰ ਵੀ ਨਹੀਂ ਦੇਣੀ ਅਸੀਂ। ਇਹ ਸਾਰੀ ਇੱਕੇ ਤੱਕੜੀ ਦੇ ਪੱਟੇ ਨੇ, ਜਿਹਨੂੰ ਵੀ ਦੇਵਾਂਗੇ ਉਹੀ ਸਾਡੇ ਨਾਲ ਟੱਕਰ ਲਾਊਗਾ।
ਹੂੰ ਹੂੰ
ਕੋਈ ਇਹਨਾਂ ਵਿੱਚ ਰਾਏ ਦੋਵਾ ਨਹੀਂ। ਭਗਵੰਤ
ਜ਼ਿਆਦਾ ਤੋਂ ਜ਼ਿਆਦਾ ਵਿਰੋਧ ਬੀਜੇਪੀ ਦਾ ਜੀ।
ਲੋਕਾਂ ਨੂੰ ਭਗਵੰਤ ਤੱਕ ਆਸ ਸੀਗੀ ਵੀ ਨਵਾਂ ਆਇਆ ਤੀਜਾ ਕਰੂਗਾ, ਉਹ ਉਹਨਾਂ ਦਾ ਵੀ ਬਣ ਕੇ ਰਹਿ ਗਿਆ।
ਹੂੰ
ਸਾਡਾ ਸ਼ੁਭਕਰਨ ਬੱਚਾ ਜਿਹੜਾ ਸ਼ਹੀਦ ਕਰਾਇਆ ਉਹਦੇ ਉਹਦੀ ਲਾਪਰਵਾਹੀ ਨਾਲ ਹੋਇਆ ਸਾਡਾ ਉੱਥੇ ਖਨੌਰੀ ਬਾਰਡਰ ਤੇ।
ਸ਼ੁਭ ਕਰਨ
ਹਾਂ, ਅਸੀਂ ਉਸ ਵੇਲੇ ਕੋਲੇ ਸੀ, ਜਮਾਂ ਉਸ ਵੇਲੇ ਸੀ, ਮੈਂ ਕੋਲੇ ਸੀ।
ਤੁਸੀਂ ਉੱਥੇ ਉੱਥੇ ਸੀ ਉਦੋਂ? ਹੂੰ ਹੂੰ ਹੂੰ
ਉਹਦੇ ਗੋਲੀ ਵਾਪਸ ਜਾਂਦੇ ਤੇ ਇੱਥੇ ਵੱਜੀ ਹੈ, ਇੱਥੇ ਨਿਕਲੀ ਹੈ।
ਹੂੰ
ਇਹਦੇ ਵਿੱਚ ਦੋ ਰਹਿਮਾ ਨਹੀਂ ਹੈ।
ਨੌਜਵਾਨ ਗਵਾਇਆ ਤੁਸੀਂ, ਨੌਜਵਾਨ ਮੁੰਡਾ।
ਸਾਰਾ ਉੱਨੀ ਸਾਲ ਦਾ ਬੱਚਾ ਸਾਡੇ ਘਰੋਂ ਖਬਰ ਨਹੀਂ ਕਿਹੜੇ ਚਾਵਾਂ ਨਾਲ ਗਿਆ ਸੀ, ਕਿਵੇਂ ਗਿਆ ਸੀ, ਕਿਹੜੇ ਕੰਮ ਗਿਆ ਸੀ ਤੇ ਕੀ ਬਣ ਕੇ ਆ ਗਿਆ।
ਹੂੰ ਹੂੰ
ਸਿਰਫ ਦੋ ਘੜੀਆਂ, ਦੋ ਭਾਈਆਂ ਦਾ, ਦੋ ਭੈਣਾਂ ਦਾ ਇੱਕ ਵੀਰ।
ਤਾਂ ਕਾਫੀ ਮੁਸ਼ਕਲ ਹੋ ਜਾਂਦਾ ਹੈ। ਕਿਸਾਨ ਨੇ ਇਹਨਾਂ ਮੋਰਚਿਆਂ 'ਚ ਬਹੁਤ ਕੁਝ ਗਵਾਇਆ ਹੈ, ਠੀਕ ਹੈ।
ਹਾਂਜੀ।
ਫਿਰ ਕਈ ਲੋਕ ਜੋ ਨੇ ਕਿਸਾਨਾਂ ਤੇ ਵੀ ਸਵਾਲ ਕਰਦੇ ਨੇ, ਠੀਕ ਹੈ, ਕਿ ਕਿਸਾਨ ਜੋ ਨੇ ਕਿਸੇ ਪੋਲੀਟੀਕਲ ਪਾਰਟੀ ਦੇ ਕਾਰਨ ਜਾਂ ਪੋਲੀਟੀਕਲ ਪਾਰਟੀ ਜੋ ਹੈ ਉਹਨਾਂ ਨੂੰ ਫੰਡ ਕਰਦੀ ਪਈ ਹੈ, ਇਸ ਲਈ ਉਹਨਾਂ ਦੇ ਕਹਿਣ ਤੇ, ਉਹਨਾਂ ਦੀ ਚੁੱਕ ਤੇ ਕਿਸਾਨ ਮੋਰਚੇ ਲਾਉਂਦੇ ਨੇ, ਉਹਨਾਂ ਦੀ ਚੁੱਕ ਤੇ ਕਿਸਾਨ ਬੀਜੇਪੀ ਵਾਲਿਆਂ ਨੂੰ ਘੇਰਦੇ ਨੇ।
ਨਹੀਂ, ਚੁੱਕ ਚੁੱਕ ਕਿਸੇ ਦੀ ਨਹੀਂ ਜੀ, ਅਸੀਂ ਆਪਦੇ ਮਨੋਂ ਹੀ।
ਨਹੀਂ ਨਹੀਂ, ਚੁੱਕ ਕਿਸੇ ਦੀ ਨਹੀਂ ਸਾਨੂੰ, ਸਾਡੀ ਤਾਂ ਮਜਬੂਰੀ ਆ ਵੀ ਸਾਡੇ ਜਿਹੜੇ ਤੁਸੀਂ ਦਿੱਲੀ ਮੰਨੇ ਸੀ ਹੱਕ, ਉਹਨਾਂ ਨੂੰ ਪੱਕੇ ਕਰੋ।
ਹਾਂ
ਕਿਉਂ ਕੱਚੇ ਪੱਕਿਆਂ 'ਚ ਲਈ ਫਿਰਦੇ ਹੋ? ਅੱਜ ਤੱਕ ਤੁਸੀਂ ਆਖਿਆ ਸੀ ਵੀ ਅਸੀਂ ਸਾਰੇ ਤੁਹਾਨੂੰ ਵਾਪਸ ਲੈ ਲਾਂ ਕਾਨੂੰਨ,
ਪਹਿਲਾਂ ਤੇਰਾਂ ਮਹੀਨੇ ਸਾਨੂੰ ਜੀ ਦਿੱਲੀ ਬਾਰਡਰਾਂ ਤੇ ਰੋਲਿਆ ਮੋਦੀ ਨੇ, ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ। ਇਸੇ ਕਰਕੇ ਸਾਨੂੰ ਮੋਦੀ ਦੇ ਉੱਤੇ ਪੂਰਾ ਪੁਰ ਜ਼ੋਰ ਗੁੱਸਾ ਹੈਗਾ।
ਆਮ ਆਦਮੀ ਪਾਰਟੀ ਵਾਲੇ
ਆਦਮ ਆਦਮੀ ਪਾਰਟੀ ਬਾਰੇ ਪਹਿਲਾਂ ਅਸੀਂ ਜੱਜ ਕੇ ਮਦਦ ਕੀਤੀ ਤੇ ਪਰ ਵਾਅਦਿਆਂ ਤੋਂ ਥੋੜਾ ਜਿਹਾ ਪੂਰੇ ਹੋਏ ਨਹੀਂ ਹਨਗੇ ਵਾਅਦੇ
ਉਹ ਵੀ ਉਹਨਾਂ ਦਾ ਬਣ ਕੇ ਰਹਿ ਗਿਆ।
ਪਰ ਥੋੜੇ ਨਹੀਂ ਪੂਰੇ ਹੋਏ, ਕੁਝ ਹੋਏ ਨੇ।
ਥੋੜੇ। ਹਾਂ, ਕੁਝ ਕੁਝ ਹੋਏ ਪੂਰੇ ਪਰ।
ਕਿਹੜੇ ਕਿਹੜੇ ਪੂਰੇ ਹੋਏ ਨੇ?
ਇਹ ਪੱਗਾਂ ਹੀ ਬਦਲੀਆਂ ਜੀ, ਕੋਈ ਇਹਨਾਂ ਦਾ ਕੋਈ ਉਹ ਨਹੀਂ ਬਦਲਿਆ। ਹੁਣ ਤਾਂ ਸਾਰੇ ਇੱਕੋ ਹੀ।
ਕਿਹੜੇ ਪੂਰੇ ਹੋਏ ਨੇ?
ਹਾਂਜੀ, ਇੱਕ ਤਾਂ ਬਿਜਲੀ ਦਾ ਲਾ ਲਓ ਜੀ।
ਸਾਰਿਆਂ ਦੇ ਬਿੱਲ ਇੱਥੇ ਜ਼ੀਰੋ ਆਉਂਦੇ ਨੇ? ਜ਼ੀਰੋ ਤੁਹਾਡਾ, ਤੁਸੀਂ ਬਿੱਲ ਭਰ, ਤੁਸੀਂ ਤੁਹਾਡੇ ਜ਼ੀਰੋ,
ਨਾ ਕੋਈ ਜ਼ੀਰੋ ਨਹੀਂ, ਮੈਂ ਭਰਦਾ ਬਿੱਲ, ਮੈਂ ਬਿੱਲ ਭਰਦਾ,
ਜ਼ੀਰੋ ਬਿੱਲ ਆਉਂਦਾ ਜੀ।
ਤੁਹਾਡੇ
ਮੈਂ ਬਿੱਲ ਭਰਦਾ।
ਜ਼ੀਰੋ ਆਉਂਦਾ ਜੀ।
ਜ਼ੀਰੋ ਬਿੱਲ,
ਜ਼ੀਰੋ ਆਉਂਦਾ ਬਿੱਲ।
ਹਾਂਜੀ ਹਾਂਜੀ ਹਾਂਜੀ।
ਮਤਲਬ ਜ਼ੀਰੋ ਬਿੱਲ, ਤੁਹਾਡਾ ਵੀ ਜ਼ੀਰੋ ਬਿੱਲ ਹੈ। ਤੇ ਫਿਰ
Bhagwant Mann ਬਹੁਤ ਵਧੀਆ ਮੁੱਖ ਮੰਤਰੀ ਆ ਜੀ, ਪਹਿਲੇ ਨੰਬਰ ਦੀ ਸਰਕਾਰ ਆ ਇਹ।
ਪਹਿਲੇ ਨੰਬਰ ਤੇ ਸਰਕਾਰ ਹੈ ਜੀ।
ਆਮ ਆਦਮੀ ਪਾਰਟੀ।
ਜਿਹੜੇ ਨੇ ਤਿੰਨ
ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਦੋ ਡਾਕੂ ਫੜ ਕੇ
ਕਿੱਥੋਂ ਆਏ ਹੋ?
ਅਸੀਂ ਤਾਂ ਬਹੁਤ ਦੂਰੋਂ ਚੱਲ ਕੇ ਆਏ ਹਾਂ ਜੀ।
ਦੱਬ ਲਏ।
ਕਿੱਥੋਂ ਆਏ? ਚੱਲ ਕੇ ਤੁਹਾਡੇ ਨਾਲ ਕਿਹੜੀ ਗੱਡੀ, ਬੱਸਾਂ ਤੇ?
ਆਹ ਬੱਸਾਂ ਆਈਆਂ ਨੇ ਜੀ ਸਾਡੀਆਂ, ਆ ਖੜੀਆਂ ਨੇ ਲੌਂਗੋਵਾਲ ਤੋਂ।
ਕਿੱਥੋਂ ਆਏ ਹੋ? ਕਿੱਥੋਂ? ਲੌਂਗੋਵਾਲ ਤੋਂ ਆਏ ਹੋ।
ਹਾਂਜੀ।
ਤੁਸੀਂ ਤੁਸੀਂ ਮੂਸੇ ਤੋਂ ਤੇ ਆਮ ਆਦਮੀ ਪਾਰਟੀ ਚੰਗੀ ਹੈ?
ਮੈਂ ਨਮੂਸੇ ਤੋਂ ਹਾਂ ਜੀ ਅਸੀਂ। ਹਾਂਜੀ। ਹਾਂ, ਬਿਲਕੁਲ ਚੰਗੀ ਹੈ ਜੀ, ਬਿਲਕੁਲ। ਆਮ ਪਾਰਟੀ ਵਰਗੀ ਸਰਕਾਰ ਇੱਕ ਵੀ ਨਹੀਂ। ਲਾਈਟ ਚੌਵੀ ਘੰਟੇ
ਪਰ ਤੁਹਾਡੇ ਨਹੀਂ, ਪਰ ਅਸੀਂ ਦੇਖਿਆ ਕਿਸਾਨ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਸਵਾਲ ਕਰਦੇ ਨੇ।
ਕਰਦੇ ਆ ਜੀ ਵਿੱਚ ਇਹ ਇਹ ਬਿਜਲੀ ਖੇਤਾਂ ਵਾਲੀ ਦੇਖ ਲਓ, ਚੌਵੀ ਘੰਟਿਆਂ ਵਾਲੀ ਹੈ।
ਨਹੀਂ, ਪਰ ਕਿਸਾਨ ਤਾਂ ਕਿਸਾਨ ਤਾਂ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਪੁੱਛਦੇ ਨੇ, ਬਣਦੇ ਨੇ ਉਹਨਾਂ ਨੂੰ।
ਉਹਨਾਂ ਨੂੰ ਬਣਦੇ ਬਣਦੇ ਆ ਜੀ। ਮੈਂ ਬੀਕੇਯੂ ਕਾਦੀਆਂ ਜਥੇਬੰਦੀ ਵੱਲੋਂ ਪਿੰਡ ਦਾ ਪ੍ਰਧਾਨ ਆ, ਮੂਸਾ ਪਿੰਡ ਦਾ ਖਾਈ ਦਾ ਪ੍ਰਧਾਨ ਹੈਗਾ।
ਹਾਂ
ਬੀਜੇਪੀ ਨਾਲ ਸਾਡਾ ਵਿਰੋਧ ਪਹਿਲਾਂ ਤੋਂ ਚੱਲ ਰਿਹਾ।
ਹਾਂ
ਜੇ ਕਿ ਅਸੀਂ ਭੋਲੇ ਭਾਲੇ ਹੋਈਏ ਤਾਂ ਤਾਂ ਅਸੀਂ ਕਿਸੇ ਦੀ ਚੱਕ ਤੇ ਜਾ ਕੇ ਉਹਨਾਂ ਨੂੰ ਘੇਰੀਏ, ਪਰ ਸਾਡੇ ਜਵਾਬ ਸਵਾਲ ਹੋਣ, ਸਾਨੂੰ ਜਵਾਬ ਦੇਣ।
ਹੂੰ
ਜੇ ਅਸੀਂ ਭੋਲੇ ਭਾਲੇ ਹੋਈਏ, ਸਵਾਲ ਕਿਵੇਂ ਕਰਾਂਗੇ ਇਹਨਾਂ ਨੂੰ? ਜੋ ਅਸੀਂ ਸਵਾਲ ਕਰ ਰਹੇ ਇਹਨਾਂ ਨੂੰ, ਇਹ ਜਵਾਬ ਦੇਣ।
ਹੂੰ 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 ਹੂੰ
ਬੀਜੇਪੀ ਨਾਲ ਸਾਡਾ ਫੁੱਲ ਵਿਰੋਧ ਹੈ।
ਹੂੰ
ਜਿਹੜੀ ਇਹ ਆ ਗਈ ਭਗਵੰਤ ਸਰਕਾਰ ਆ, ਕੰਮ ਕਰਦੀ ਆ, ਪਰ ਇਹਦੇ ਨਾਲ ਸਾਡਾ ਵਿਰੋਧ ਖਨੌਰੀ ਬਾਰਡਰ ਵਾਲਾ ਹੈ, ਬਾਰਡਰ ਵਾਲਾ।
ਹਾਂ ਅੱਛਾ, ਖਨੌਰੀ ਬਾਰਡਰ ਵਾਲਾ।
ਜੇ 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 ਕਿ ਜੋ ਸਾਡੇ ਕਿਸਾਨ ਪੰਜਾਬ ਦੇ ਬਾਰਡਰ ਦੇ ਅੰਦਰ ਨੇ, ਹੱਦ ਦੇ ਅੰਦਰ, ਉੱਥੇ ਸਾਡੇ ਤੇ ਗੋਲੀਆਂ ਚੱਲਦੀਆਂ, ਸਾਡੇ ਤੇ ਬੰਬ ਸਿੱਟਦੇ ਆ, ਸਾਡੇ ਤੇ ਅੱਥਰੂ ਗੈਸ ਸਿੱਟਦੇ ਨੇ, ਸਾਡਾ ਮੁੰਡਾ ਸ਼ਹੀਦ ਕਰਤਾ, ਸਾਡੇ ਮੁੰਡਿਆਂ ਦੀਆਂ ਅੱਖਾਂ ਗਈਆਂ।
ਤੁਸੀਂ ਕਹਿੰਦੇ ਹੋ ਕਿ ਕੰਮ ਉਹਨਾਂ ਨੇ ਕੀਤੇ ਨੇ, ਪਰ ਖਨੌਰੀ ਬਾਰਡਰ ਤੇ ਤੁਹਾਡਾ ਸਟੈਂਡ ਨਹੀਂ ਲਿਆ। ਹਾਂ ਹਾਂ
ਉੱਥੇ ਸਾਡੀ ਸਰਕਾਰ ਕੀ ਕਰਦੀ? ਸੁੱਤੀ ਪਈ ਨੇ। ਕਿਉਂ ਨਾ ਦੇਖਿਆ ਵੀ ਸਾਡੀ ਹੱਦ ਚ ਆ ਕੇ ਕੀ ਹੋ ਰਿਹਾ?
ਹੂੰ ਤੁਹਾਨੂੰ ਇਹੀ ਇਹੀ
ਇਹ ਇਹਨਾਂ ਨੇ ਸਾਡਾ ਪੱਖ
ਹਾਂਜੀ, ਇਹੀ
ਗਿਲਾ ਇਹੀ
ਕਿਉਂ ਨਾ ਕਰਿਆ?
ਲੱਗ ਰਿਹਾ ਵੀ ਸਾਡੀ ਜੇ ਕੋਈ ਕਿਸੇ ਦੇ ਘਰੇ ਆ ਕੇ ਕਿਸੇ ਤੇ ਕੋਈ ਵਾਰ ਕਰਦਾ ਹੈਗਾ, ਉਹਨੂੰ ਬੋਲਣਾ ਚਾਹੀਦਾ ਹੈਗਾ।
ਹਾਂ ਹਾਂ
ਉਹ ਸਾਡਾ ਪੰਜਾਬ ਸੀ, ਸਾਡੇ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਾਡੇ ਸ਼ਹੀਦ ਕੀਤੇ ਨੇ, ਸਾਡੇ ਮੁੰਡਿਆਂ ਦੀਆਂ ਲੱਤਾਂ ਤੋੜੀਆਂ
ਫਰਜ਼ ਬਣਦਾ ਜੀ ਭਗਵੰਤ ਮਾਨ ਦਾ ਉੱਥੇ ਬੋਲਣਾ। ਸਾਨੂੰ ਇਹ ਗੁੱਸਾ ਇਸ ਸਰਕਾਰ ਤੇ।
ਹਾਂ
ਤੇ ਸ਼ਹੀਦ ਕੀਤੇ ਨੇ ਸਾਡੇ ਬੰਦੇ। ਸਾਨੂੰ ਉਸ ਗੱਲ ਦਾ ਬਹੁਤ ਗੁੱਸਾ ਹੈਗਾ।
ਹੂੰ
ਬਾਕੀ ਅਸੀਂ ਬੀਜੇਪੀ ਨੂੰ ਤਾਂ ਕਿਤੇ ਵੀ ਨਹੀਂ ਬਖਸ਼ਾਂਗੇ, ਜਿਹੜੀ ਨੇ ਸਾਡੇ ਅਸੀਂ ਪਹਿਲਾਂ ਤੇਰਾਂ ਮਹੀਨੇ ਦਾ ਦਿੱਲੀ ਬਹਿ ਕੇ ਆ ਗਏ, ਉਹ ਮੰਗਾਂ ਸਾਡੀਆਂ ਮੰਨ ਕੇ ਹੁਣ ਮੁੱਕਰ ਰਹੀ ਹੈ ਦੁਬਾਰੇ।
ਹਾਂ ਹਾਂ
ਤੇ ਇੱਥੇ ਆਇਆਂ ਨੂੰ ਅਸੀਂ ਉਹਨਾਂ ਨੂੰ ਸਵਾਲ ਕਰਨੇ ਆ ਪਿੰਡਾਂ 'ਚ ਵੀ ਸਾਡੇ ਉਹ ਕਿਉਂ ਨਹੀਂ ਤੁਸੀਂ ਲਾਗੂ ਕਰਦੇ।
ਠੀਕ ਹੈ। ਮਾਨਸਾ ਜਿਹੜਾ ਹੈ ਉਹ ਲੋਕ ਸਭਾ ਹਲਕਾ ਬਠਿੰਡਾ 'ਚ ਪੈਂਦਾ ਹੈ। ਮੈਂ ਹਾਂ, ਕੌਣ ਜਿੱਤ ਕੌਣ ਰਿਹਾ ਉੱਥੇ?
ਬਠਿੰਡਾ 'ਚ ਬੀਬਾ ਹਰਸਿਮਰਤ ਕੌਰ ਦਾ ਪੈਂਦਾ ਜੀ, ਉਹ ਟਾਈਮ ਦੱਸੂਗਾ ਜੀ, ਪਰ
ਹਾਂ, ਪਰ ਵੈਸੇ ਥੋੜਾ ਬਹੁਤਾ ਪਤਾ ਲੱਗਦਾ ਹੋਊਗਾ ਕੌਣ ਜਿੱਤ ਰਿਹਾ। ਮੈਂ ਇਹ ਨਹੀਂ ਪੁੱਛ ਰਹੀ ਤੁਸੀਂ ਕਿਹਨੂੰ ਵੋਟ ਪਾ ਰਹੇ ਹੋ, ਮੈਂ ਪੁੱਛ ਰਹੀ ਹਾਂ ਤੁਹਾਨੂੰ ਹਵਾ ਕੀ ਲੱਗਦੀ ਹੈ, ਕੌਣ ਜਿੱਤ ਰਿਹਾ?
ਮੈਂ ਤਾਂ ਨਹੀਂ ਵੋਟ ਕਿਸੇ ਨੂੰ ਪਾਉਂਦਾ, ਕਿਸੇ ਦਾ ਉਹ ਨਹੀਂ ਕਰਦਾ ਹਾਂ, ਪਰ ਚਾਂਸ ਪਰਸੈਂਟ 'ਚ ਕੁਛ ਬੀਬਾ ਦੇ ਲੱਗਦੇ ਗੇ ਹਰਸਿਮਰਤ ਕੌਰ ਦੇ।
ਹਾਂ, ਹਰਸਿਮਰਤ। ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਹਾਂ, ਚਾਂਸ ਕੁਛ।
ਸੋ ਤੁਸੀਂ ਮੋਰਚੇ ਤੇ ਬੈਠੇ ਹੋਏ।
ਮੈਂ ਬੀਕੇ ਜੋ ਕਾ ਬੀਕੇ ਜੋ ਕਾਦੀਆਂ ਜਥੇਬੰਦੀ ਦਾ ਪ੍ਰਧਾਨ ਆ ਪਿੰਡ ਚੋਂ, ਬਲਵਿੰਦਰ ਸਿੰਘ ਮੇਰਾ ਨਾਮ, ਮੂਸਾ ਪਿੰਡ।
ਹਾਂ, ਕਾਦੀਆਂ। ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ ਕਰਨ ਲਈ।
ਇਹ ਕਿਹੜੇ ਉਸ ਨੂੰ ਭੇਜਿਆ ਜੀ ਤੁਸੀਂ?
ਤੇ ਬਿਲਕੁਲ ਅਸੀਂ ਦੇਖ ਰਹੇ ਹਾਂ ਲਗਾਤਾਰ ਕਿਸਾਨ ਜੋ ਨੇ ਉਹ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਨੇ।
ਨਹੀਂ, ਇਹ ਕਿਹੜੀ ਆ?
ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੋ ਹਜ਼ਾਰ ਚੌਵੀ ਦੇ ਮੌਸਮ ਨੂੰ ਲੈ ਕੇ ਗੱਲ ਕੀਤੀ ਤੇ ਨਾਲੇ ਆਪਣੀ ਮੰਗਾਂ ਨੂੰ ਲੈ ਕੇ ਕਿਹੜੀ ਪਾਰਟੀ ਉਹਨਾਂ ਲਈ ਠੀਕ ਹੈ ਜਾਂ ਕਿਉਂ ਬੀਜੇਪੀ ਖਿਲਾਫ ਡਟੇ ਨੇ, ਇਸ ਬਾਰੇ ਦੱਸਿਆ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਜਗਰਾਉਂ।